ਕਾਰਾਂ ਦੇ ਡੈਂਟਿੰਗ ਪੇਂਟਿੰਗ ਕਿਸੇ ਤਰ੍ਹਾਂ ਦਾ ਵੀ ਤੁਹਾਡੀ ਗੱਡੀ 'ਚ ਕੋਈ ਨੁਕਸ ਹੁੰਦਾ ਤਾਂ ਬਾਈ ਖਵਾਜਕੇ ਤੋਂ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਤੋਂ ਪਹਿਲਾਂ ਤਸਵੀਰ ਤੁਹਾਨੂੰ ਦਿਖਾਵਾਂਗੇ, ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਪੰਜਾਬ ਨਿਊਜ਼ ਤੋਂ ਇਹ ਵੀਡੀਓ ਦਿਖਾ ਦਿੱਤੀ ਜਾਵੇ। ਸੋਆਣ ਕਾਰ ਵਰਕਸ਼ਾਪ, ਨਰਿੰਦਰ ਸਿੰਘ ਨਾਮ ਆ ਵੀਰ ਦਾ ਤੇ ਨੰਬਰ ਹੈ 70533 33318। ਫਿਰ ਬੋਲਾਂਗੇ 70533 ਤੇ 33318।
ਆਪਣਾ ਕੰਮ ਆ ਜੀ ਗੱਡੀਆਂ ਦੀ ਡੈਂਟਿੰਗ ਪੇਂਟਿੰਗ ਦਾ, ਤੇ ਆਪਣਾ ਕੰਮ ਕਰਦੇ ਤਾਂ ਸਾਰੇ ਹੀ ਆ, ਲੇਕਿਨ ਜਿਹੜਾ ਆਪਣਾ ਕੰਮ ਆ ਮਾਈਨਰ ਤੋਂ ਮਾਈਨਰ ਅਸੀਂ ਬਰੀਕੀ ਤੋਂ ਬਰੀਕੀ ਡੈਂਟ ਕੱਢ ਕੇ ਦਿੰਨੇ ਆ। ਇਹ ਵੀਰ ਜੀ ਇਹਨੂੰ ਕਹਿੰਦੇ ਆ ਜੀ ਡੈਂਟ ਪੁੱਲਰ। ਇਹ ਆਪਣੇ ਏਰੀਏ 'ਚ ਕਿਸੇ ਕੋਲ ਨਹੀਂ ਹੈਗਾ, ਸਿਰਫ ਆਪਣੇ ਕੋਲ ਆ। ਇਹ ਆਪਾਂ ਸਪੈਸ਼ਲ ਇੰਪੋਰਟ ਕਰਾਇਆ ਵਾ ਡੈਂਟ ਪੁੱਲਰ। ਤਾਂ ਬਾਈ ਜੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰੀਕ ਡੈਂਟ ਆ। ਉਹ ਬਰੀਕ ਡੈਂਟ ਵੀ ਆਪਾਂ ਨਾ ਮਾਤਰ ਵੀ ਪੱਟੀ ਨਹੀਂ ਭਰਨੀ ਹੈਗੀ, ਬਿਲਕੁਲ ਡੈਂਟ ਕੱਢ ਦੇਣਾ। ਆਪਾਂ ਗੱਡੀ ਦਾ ਮਸ਼ੀਨ ਨਾਲ ਡੈਂਟ ਪੂਰਾ ਵਧੀਆ ਕੱਢ ਕੇ ਦੇਈਦਾ ਤੇ ਕਾਸਟ ਵੀ ਬਿਲਕੁਲ ਘੱਟ ਰੇਟ ਤੇ ਜੀ। ਉਹੀ ਆਪਣੀ ਇੱਥੇ ਹੀ ਵਰਕਸ਼ਾਪ ਹੈ ਜੀ, ਰਾਹੋਂ ਰੋਡ ਖਵਾਜਕੇ, ਸੁਰਜੀਤ ਟਰਾਲੀਆਂ ਵਾਲਿਆਂ ਨਾਲ, ਨਾਲ ਹੀ ਆਪਣੀ ਵਰਕਸ਼ਾਪ ਆ। ਜਿਵੇਂ ਦਾ ਦਿਲ ਕਰਦਾ ਉਵੇਂ ਦਾ ਕਰੋ, ਲੇਕਿਨ ਤਸੱਲੀ ਨਾਲ ਕਰੋ। ਕਦੇ ਵੀ ਇਹਨਾਂ ਨੂੰ ਆਪਾਂ ਕਿਸੇ ਵੀ ਚੀਜ਼ ਤੋਂ ਇਹ ਨਹੀਂ ਕੀਤਾ ਵੀ ਯਾਰ ਤੁਸੀਂ ਆਹ ਕੀਤਾ ਉਹ ਕੀਤਾ, ਲੇਕਿਨ ਕੰਮ ਬੜੇ ਤਸੱਲੀ ਨਾਲ ਕਰਦੇ ਆ।
ਆਹ ਦੇਖ ਸਕਦੇ ਹੋ ਕਿ ਇੱਥੇ ਹੱਥ ਲੱਗਦਾ ਨਾ, ਐਨ ਹੱਥ ਬਿਲਕੁਲ ਤਿਲਕਦਾ ਜਾ ਰਿਹਾ ਕਿ ਇੰਨੀ ਵਧੀਆ ਬਾਈ ਨੇ ਫਿਨਿਸ਼ਿੰਗ ਕੀਤੀ ਹੈ। ਕਿਉਂਕਿ ਅਕਸਰ ਦੇਖਦੇ ਨੇ ਆਪਾਂ ਲੱਖਾਂ ਰੁਪਈਆ ਸਾਡਾ ਲੱਗ ਜਾਂਦਾ, ਪਰ ਸਾਨੂੰ ਉਸੇ ਤਰ੍ਹਾਂ ਦੇ ਕਹਿੰਦੇ ਨੇ ਕਿ ਉਹ ਕੁਆਲਿਟੀ ਨਹੀਂ ਮਿਲਦੀ, ਸਾਨੂੰ ਉਹ ਚੀਜ਼ ਨਹੀਂ ਮਿਲਦੀ ਜੋ ਸਾਨੂੰ ਚਾਹੀਦੀ ਆ। ਪਰ ਬਾਈ ਦਾ ਇੱਕ ਦੂਜੀ ਗੱਲ ਬਾਈ ਇਹ ਵੀ ਕਹਿ ਰਿਹਾ ਕਿ ਮੈਂ ਸਾਰਿਆਂ ਨਾਲੋਂ ਘੱਟ ਰੇਟ ਤੇ ਕੰਮ ਕਰਕੇ ਦੇ ਰਿਹਾ ਵਾਂ ਕਿ ਅਗਰ ਤੁਹਾਡੇ ਪੈਸੇ ਫਜ਼ੂਲ ਨਹੀਂ ਜਾਣਗੇ ਤਾਂ ਵੀਡੀਓ ਨੂੰ ਵੀ ਸੇਵ ਕਰਕੇ ਰੱਖ ਲਓ। ਅਗਰ ਤੁਸੀਂ ਸੋਚ ਰਹੇ ਹੋ ਅਸੀਂ ਕਿਹੜਾ ਕਾਰੀਗਰ ਕੋਲ ਜਾਈਏ, ਤੇ ਨਰਿੰਦਰ ਸਿੰਘ ਜਿਹੜਾ ਵੀਰ ਹੈ ਖਵਾਜਕੇ ਤੋਂ, ਰਾਹੋਂ ਰੋਡ ਖਵਾਜਕੇ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੈ, ਕਾਫੀ ਇਹਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀਆਂ ਨੇ।
ਗੱਡੀ ਦੀ ਕੰਡੀਸ਼ਨ ਦੇਖੋ, ਵਿੱਚ ਦਾ ਇਹ ਮੂੰਹ ਦੇਖੋ ਤੁਸੀਂ ਆਪ ਦੇਖੋ।
ਯਾਰ ਮੈਨੂੰ ਤਾਂ ਲੱਗਦਾ ਯਾਰ ਬਾਈ ਨਾਲ ਗੱਲ ਕਰਾ।
ਮਜਾਈ ਕਰ ਰਿਹਾ ਤੇ ਪੂਰਾ ਇਹ ਇਹਨਾਂ ਨੇ ਸਾਰਾ ਤਿਆਰ ਕਰਕੇ ਦੇਣਾ, ਪੇਂਟ ਮੈਂ ਆਪ ਮਾਰਦਾ।
ਪੇਂਟ ਤੁਸੀਂ ਆਪ?
ਹਾਂਜੀ ਹਾਂ, ਆਪਣੇ ਕੋਲ 5 ਸਾਲ ਦੀ ਗਾਰੰਟੀ ਹੁੰਦੀ ਹੈ ਜੀ ਪੇਂਟ ਦੀ। ਲੱਗੇ ਵੱਜੇ ਨਾ, ਸਾਡੀ ਕੋਈ ਪੇਪੜੀ ਬਣਨੀ, ਕੁਛ ਲੀਕੇਜ ਪ੍ਰੋਬਲਮ ਨਹੀਂ, ਪੇਂਟ ਪ੍ਰੋਬਲਮ ਨਹੀਂ, ਅਸੀਂ ਜ਼ਿੰਮੇਵਾਰ ਬੈਠੇ ਹਾਂ।
ਵੀ ਸਾਹਿਲ ਮਹਿਰਾ ਹਮੇਸ਼ਾ ਸੱਚ ਦੀ ਖਬਰ ਦਿਖਾਉਂਦਾ। ਜੇ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ, ਕੋਈ ਕਿਸੇ ਤਰ੍ਹਾਂ ਦੀ ਸਾਨੂੰ ਕਾਲ ਆ ਜਾਂਦੀ ਹੈ ਕਿ ਬਾਈ ਨੇ ਗਰੰਟੀ ਦਿੱਤੀ ਸੀ ਤੇ ਗਰੰਟੀ ਚੋਂ ਬਾਈ ਮੁੱਕਰਦਾ ਪਿਆ ਵਾ, ਤੇ ਮੈਂ ਵੀਡੀਓ ਡਿਲੀਟ ਨਹੀਂ ਕਰਨੀ ਤੇ ਮੈਂ ਉਸ ਬਾਈ ਨਾਲ ਖੜਾਂਗਾ।
ਮੈਂ ਕਿਹਾ ਜੀ ਅਸੀਂ ਬੈਠੇ ਹਾਂ, ਕੋਈ ਵੀ ਪ੍ਰੋਬਲਮ ਆਉਂਦੀ ਹੈ ਸਾਡੇ ਕੋਲ ਆਓ, ਪਰ ਅੱਜ ਤੱਕ ਕਦੇ ਐਵੇਂ ਦੀ ਕੰਪਲੇਂਟ ਆਈ ਨਹੀਂ ਜੀ ਕਦੇ। 12 ਸਾਲ ਦਾ ਤਜਰਬਾ ਜੀ ਮੇਰਾ ਪੇਂਟ ਦੇ ਮਾਮਲੇ 'ਚ, ਅੱਜ ਤੱਕ ਕਦੇ ਮਾੜਾ ਮਟੀਰੀਅਲ ਨਹੀਂ ਲਾਇਆ, ਮਾੜਾ ਸਮਾਨ ਨਹੀਂ ਵਰਤਿਆ ਹੈਗਾ। ਦੇਖੋ ਜੀ, ਡਰ ਉਹਨੂੰ ਹੁੰਦਾ ਜਿਹੜਾ ਮਾੜਾ ਵਰਤੂਗਾ, ਅਸੀਂ ਮਾੜਾ ਕਦੇ ਵਰਤਿਆ ਨਹੀਂ, ਨਾ ਸਾਡੇ ਨਾਲ ਹੋ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news24 TV channel ਤੇ ਵੀਡੀਓ ਨੂੰ ਚਲਦੀ ਚਲਦੀ ਕਰ ਦਿਓ ਸ਼ੇਅਰ। ਗੱਡੀਆਂ ਵਾਲੇ ਸ਼ੌਕੀਨ ਵਾਲੇ ਵੀਰ, ਹੁਣ ਤੁਹਾਡੇ ਵਾਸਤੇ ਵੀਡੀਓ ਬਹੁਤ ਖਾਸ ਹੋਵੇਗੀ ਤੇ ਵੀਡੀਓ ਨੂੰ ਸੇਵ ਕਰਕੇ ਰੱਖ ਲਓ। ਜੋ ਤੁਹਾਨੂੰ ਅਸੀਂ ਵੀਡੀਓ ਦਿਖਾਉਣ ਜਾ ਰਹੇ ਹਾਂ, ਕਾਰਾਂ ਦੇ ਡੈਂਟਿੰਗ ਪੇਂਟਿੰਗ ਕਿਸੇ ਤਰ੍ਹਾਂ ਦਾ ਵੀ ਤੁਹਾਡੀ ਗੱਡੀ 'ਚ ਕੋਈ ਨੁਕਸ ਹੁੰਦਾ ਤਾਂ ਬਾਈ ਖਵਾਜਕੇ ਤੋਂ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਤੋਂ ਪਹਿਲਾਂ ਤਸਵੀਰ ਤੁਹਾਨੂੰ ਦਿਖਾਵਾਂਗੇ, ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਪੰਜਾਬ ਨੂੰ ਤੋਂ ਇਹ ਵੀਡੀਓ ਦਿਖਾ ਦਿੱਤੀ ਜਾਵੇ। ਸੋਆਣ ਕਾਰ ਵਰਕਸ਼ਾਪ, ਔਰ ਤੁਸੀਂ ਦੇਖ ਸਕਦੇ ਹੋ ਜਿੱਥੇ ਸਪੈਸ਼ਲ ਇੱਥੇ ਹਰ ਤਰ੍ਹਾਂ ਦੀਆਂ ਕਾਰਾਂ ਦੀ denting, painting, compound, dry clean ਤਸੱਲੀ ਬਖਸ਼ ਕੀਤੀ ਜਾਂਦੀ ਹੈ। ਤੇ ਬਾਈ ਦਾ ਨੰਬਰ ਵੀ ਸੇਵ ਕਰ ਲਓ, ਕੈਮਰੇ ਵੀਰ ਨੂੰ ਕਹੂੰਗਾ ਇੱਕ ਵਾਰੀ ਤੇਰਾ ਦਿਖਾ ਦਿੱਤੇ ਜਾਣ। ਬਾਈ ਦਾ ਨੰਬਰ ਵੀ ਤੁਸੀਂ ਸੇਵ ਕਰ ਲਓ, ਨੰਬਰ ਬੋਲਾਂਗੇ ਨਾਲ ਦੇ ਨਾਲ। ਨਰਿੰਦਰ ਸਿੰਘ ਨਾਵਾ ਵੀਰ ਦਾ ਤੇ ਨੰਬਰ ਹੈ 70533 33318। ਫਿਰ ਬੋਲਾਂਗੇ 70533 ਤੇ 33318। ਤਾਂ ਅਸੀਂ ਉਸ ਚਿਹਰੇ ਨੂੰ ਅੱਗੇ ਲੈ ਕੇ ਆਉਣ ਲੱਗੇ ਕੈਮਰੇ ਤੇ। ਨਰਿੰਦਰ ਵੀਰੇ, ਬਹੁਤ ਧਮਾਲ ਪਾਈ ਆ ਇਸ ਇਲਾਕੇ ਦੇ ਵਿੱਚ, ਬਹੁਤ ਤੁਹਾਡੀਆਂ ਵੀਡੀਓ ਦੇਖਦੇ ਆ ਰਹੇ ਤੇ ਬਾਈ ਨੇ ਕਮਾਲ ਕੀਤੀ ਪਈ ਆ। ਗੱਡੀਆਂ ਤਾਂ ਜਿਹੜਾ ਡੈਂਟਿੰਗ ਪੇਂਟਿੰਗ ਕਰਾ ਕੇ ਲੈ ਜਾਂਦਾ, ਉਹ ਘਰ ਜਾਂਦਾ ਤਾਂ ਉਹ ਇਹਦਾ ਇਹ ਕਹਿੰਦੇ ਕਿ ਸ਼ੋਰੂਮ ਤੋਂ ਗੱਡੀ ਆਈ ਆ। ਤੇ ਐਸਾ ਕਿਹੜਾ ਚਮਤਕਾਰ ਲੈ ਕੇ ਆਏ ਮੇਰਾ ਵੀਰ?
ਸੋ ਵੀਰੇ, ਸਾਹਿਲ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੀਆਂ ਤੁਹਾਡੀਆਂ ਵੀਡੀਓ ਦੇਖੀਆਂ ਬੂਥਗੜ੍ਹ ਮੁੱਦੇ ਦੀਆਂ, ਗੌਸਗੜ੍ਹ ਦੀਆਂ, ਤੇ ਮੇਰਾ ਵੀ ਦਿਲ ਕੀਤਾ, ਮੈਂ ਕਿਹਾ ਵੀਰ ਬਹੁਤ ਵਧੀਆ ਕੰਮ ਕਰਦਾ ਤੇ ਆਪਾਂ ਵੀ ਇੱਕ ਵਾਰ ਬੁਲਾਈਏ ਆਪਣੀ ਵਰਕਸ਼ਾਪ ਤੇ। ਸੋ ਤੁਸੀਂ ਆਏ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ। ਆਪਣਾ ਕੰਮ ਆ ਜੀ ਗੱਡੀਆਂ ਦੀ ਡੈਂਟਿੰਗ ਪੇਂਟਿੰਗ ਦਾ, ਤੇ ਆਪਣਾ ਕੰਮ ਕਰਦੇ ਤਾਂ ਸਾਰੇ ਹੀ ਆ, ਲੇਕਿਨ ਜਿਹੜਾ ਆਪਣਾ ਕੰਮ ਆ ਮਾਈਨਰ ਤੋਂ ਮਾਈਨਰ, ਅਸੀਂ ਬਰੀਕੀ ਤੋਂ ਬਰੀਕੀ ਡੈਂਟ ਕੱਢ ਕੇ ਦਿੰਦੇ ਆ। ਤੇ ਅਸੀਂ ਆਪਣਾ ਕੰਮ ਕਰਦੇ ਹਾਂ ਜੀ ਮਸ਼ੀਨ ਨਾਲ। ਮਸ਼ੀਨ ਤੁਹਾਨੂੰ ਸਾਹਿਲ ਵੀਰੇ ਆਜੋ ਦਿਖਾ ਦਈਏ ਮਸ਼ੀਨ।
ਸੋ ਆਹ ਦੇਖ ਸਕਦੇ ਹੋ ਤੇ ਬਾਈ ਦੇਖੋ ਜੀ, ਕੰਮ ਸਾਰੇ ਕਰਦੇ ਨੇ, ਹਰ ਇੱਕ ਆਪਣੀ ਮਿਹਨਤ ਕਰਦਾ, ਰੋਜੀ ਰੋਟੀ ਲਈ ਕੰਮ ਕਰਦਾ। ਅਸੀਂ ਕਿਸੇ ਨੂੰ ਨਿੰਦਦੇ ਨਹੀਂ ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਤਰੀਕਾ ਵਾ। ਸੋ ਆ ਬਾਈ ਦੇ ਟੈਕਨੋਲੋਜੀ ਤੁਸੀਂ ਦੇਖ ਸਕਦੇ ਹੋ, ਜੋ ਬਿਜਲੀ ਦੇ ਜੋ ਕਹਿ ਸਕਦੇ ਹਾਂ ਇਲੈਕਟ੍ਰੀਸ਼ੀਅਨ ਦੇ ਨਾਲ ਜਿਹੜੀ ਹੈ ਮਸ਼ੀਨੀ ਕੰਮ ਹੁੰਦਾ। ਬਾਈ, ਇਹ ਕੀ ਕਰ ਕੀ ਰਹੇ ਇਸ ਲਈ?
ਇਹ ਵੀਰ ਜੀ ਇਹਨੂੰ ਕਹਿੰਦੇ ਆ ਜੀ ਡੈਂਟ ਪੁੱਲਰ।
ਅੱਛਾ।
ਇਹ ਆਪਣੇ ਏਰੀਏ 'ਚ ਕਿਸੇ ਕੋਲ ਨਹੀਂ ਹੈਗਾ, ਸਿਰਫ ਆਪਣੇ ਕੋਲ ਆ। ਇਹ ਆਪਾਂ ਸਪੈਸ਼ਲ ਇੰਪੋਰਟ ਕਰਾਇਆ ਵਾ ਡੈਂਟ ਪੁੱਲਰ। ਤਾਂ ਬਾਈ ਜੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰੀਕ ਡੈਂਟ ਆ।
ਅੱਛਾ।
ਉਹ ਬਰੀਕ ਡੈਂਟ ਵੀ ਆਪਾਂ ਨਾ ਮਾਤਰ ਵੀ ਪੱਟੀ ਨਹੀਂ ਭਰਨੀ ਹੈਗੀ, ਬਿਲਕੁਲ ਡੈਂਟ ਕੱਢ ਦੇਣਾ। ਇਹ ਮਸ਼ੀਨ ਨੇ ਬਾਹਰੋਂ ਬਾਹਰ ਕੁਝ ਨਹੀਂ ਖੋਲਣਾ, ਬਿਲਕੁਲ ਨਹੀਂ ਪਤਾ ਲੱਗਣਾ ਜੀ, ਕੁਛ ਨਹੀਂ ਖੋਲਣਾ, ਬਾਹਰੋਂ ਬਾਹਰ ਡੈਂਟ ਨਿਕਲਣਾ।
ਠੀਕ ਹੈ। ਮਤਲਬ ਕਿ ਪਤਾ ਨਹੀਂ ਲੱਗੂਗਾ ਕਿ ਡੈਂਟ। ਹਾਂ
ਕਈ ਵਾਰ ਹੁੰਦਾ ਕਿ ਆਪਾਂ ਅੰਦਰੋਂ ਗੱਤੇ ਪੱਟ ਲਏ, ਆਹ ਪੱਟ ਲਿਆ ਜੀ, ਅੰਦਰੋਂ ਡੈਂਟ ਕੱਢਣਾ,
ਹਾਂ ਹਾਂ, ਗੱਡੀ ਖਿਲਾਰ ਹੀ ਦਿੰਦੇ ਆ ਬਾਈ, ਉਹ ਬੰਦੇ ਦਾ ਦਿਲ, ਜਿਹੜਾ ਬੰਦਾ ਠੀਕ ਕਰਾਉਣਾ ਉਹਦਾ ਦਿਲ ਧੜਕ ਜਾਂਦੀ ਯਾਰ
ਅਗਲਾ ਕਹਿੰਦਾ ਯਾਰ ਮੇਰੀ ਗੱਡੀ ਖਿਲਾ, ਆਪਾਂ ਉਹ ਕੰਮ ਹੀ ਖਤਮ ਕਰਤਾ ਜੀ। ਆਪਾਂ ਗੱਡੀ ਦਾ ਮਸ਼ੀਨ ਨਾਲ ਡੈਂਟ ਪੂਰਾ ਵਧੀਆ ਕੱਢ ਕੇ ਦੇਈਦਾ ਤੇ ਕੋਸਟ ਵੀ ਬਿਲਕੁਲ ਘੱਟ ਰੇਟ ਤੇ ਜੀ, ਬਿਲਕੁਲ ਜੈਨੂਅਨ।
ਠੀਕ ਹੈ, ਠੀਕ ਹੈ। ਇਹ ਵੀਰੇ ਇਹ ਐਡਰੈਸ ਕਿੱਥੇ ਭਲਾ ਲੋਕ ਦੇਖ ਰਹੇ ਨੇ?
ਇਹ ਆਪਣਾ ਰਾਹੋਂ ਰੋਡ ਖਵਾਜਕੇ ਆ ਜੀ, VPO Khwajke, Rahon road, Ludhiana.
ਠੀਕ ਹੈ ਜੀ।
ਤੇ ਸਾਡਾ ਪਿੰਡ ਬਹੁਤ ਮਸ਼ਹੂਰ ਆ ਵੈਸੇ ਰਵੀ ਖਵਾਜਕੇ ਦੇ ਨਾਂ ਤੋਂ।
ਜੀ ਜੀ।
ਹਾਂਜੀ, ਉਹ ਵੀ ਬਹੁਤ ਵਧੀਆ ਸਾਡੇ ਸਰਪੰਚ ਸਾਹਿਬ ਰਹੇ ਨੇ।
ਜੀ ਜੀ।
ਤੇ ਉਹੀ ਆਪਣੀ ਇੱਥੇ ਹੀ ਵਰਕਸ਼ਾਪ ਹੈ ਜੀ, ਰਾਹੋਂ ਰੋਡ ਖਵਾਜਕੇ, ਸੁਰਜੀਤ ਟਰਾਲੀਆਂ ਵਾਲਿਆਂ ਨਾਲ, ਨਾਲ ਹੀ ਆਪਣੀ ਵਰਕਸ਼ਾਪ ਆ।
ਠੀਕ ਹੈ ਜੀ।
ਬਾਕੀ ਤੁਸੀਂ ਦੇਖ ਸਕਦੇ ਹੋ ਗੱਡੀ ਦਾ ਕੰਮ ਹੋ ਰਿਹਾ ਜੀ। ਤੇ
ਆ ਦੇਖ ਸਕਦੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਸਾਫ਼ ਕਹਿ ਸਕਦੇ ਖਾਸ ਕਰਕੇ ਦੇਖੋ। ਹਾਂਜੀ,
ਇਹ ਡੈਂਟਿੰਗ ਕਰਕੇ ਜੀ ਇਹਨੂੰ ਆਪਾਂ ਹੁਣ ਗਰਾਊਂਡ ਤਿਆਰ ਕਰਤੀ ਆ, ਪਲਿਸਟਰ ਲਾਵਾਂਗੇ, ਇਸ ਤੋਂ ਬਾਅਦ ਪ੍ਰਾਈਮਰ ਪਏਗਾ, ਫਿਰ ਉਹਦੀ ਮਜਾਈ ਹੋਊਗੀ, ਉਸ ਤੋਂ ਬਾਅਦ ਫਾਈਨਲ ਵਿੱਚ ਪੇਂਟ ਲਈ ਆਪਾਂ ਜਾਵਾਂਗੇ।
ਵੀਰੇ ਜਿਹੜੇ ਕਾਰੀਗਰ ਰੱਖੇ, ਦੇਖਦੇ ਕਿ ਕਾਰੀਗਰ ਵੀ ਬਿਲਕੁਲ ਆਰਾਮ ਦੇ ਨਾਲ ਤਸੱਲੀ ਨਾਲ ਕੰਮ ਕਰਦੇ ਨੇ, ਹੈ ਨਾ?
ਇਹ ਦੇਖੋ ਜੀ, ਇਹ ਕਾਰੀਗਰ ਸਾਡੇ ਬਹੁਤ ਵਧੀਆ ਨੇ, ਇਹ ਭਾਈ ਨੇ ਆਪਣੇ, ਇਹਨਾਂ ਨੂੰ ਕਦੇ ਆਪਾਂ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹ ਜਾਂ ਮੇਰੇ ਅੰਡਰ ਕੰਮ ਕਰਦੇ ਜਾਂ ਕਿਵੇਂ।
ਹਾਂ।
ਨਹੀਂ, ਜਿਵੇਂ ਦਾ ਦਿਲ ਕਰਦਾ ਉਵੇਂ ਦਾ ਕਰੋ, ਲੇਕਿਨ ਤਸੱਲੀ ਨਾਲ ਕਰੋ।
ਠੀਕ ਹੈ
ਕਦੇ ਵੀ ਇਹਨਾਂ ਨੂੰ ਆਪਾਂ ਕਿਸੇ ਵੀ ਚੀਜ਼ ਤੋਂ ਇਹ ਨਹੀਂ ਕੀਤਾ ਵੀ ਯਾਰ ਤੁਸੀਂ ਆਹ ਕੀਤਾ ਉਹ ਕੀਤਾ, ਲੇਕਿਨ ਕੰਮ ਬੜੇ ਤਸੱਲੀ ਨਾਲ ਕਰਦੇ ਆ।
ਜੀ। ਜੀ।
ਕਦੇ ਵੀ ਇਹਨਾਂ ਤੋਂ ਕੰਪਲੇਂਟ ਹੀ ਨਹੀਂ ਆਈ, ਹਰ ਇੱਕ ਬੰਦਾ ਖੁਸ਼ ਹੋ ਕੇ ਜਾਂਦਾ ਸਾਡੇ ਕੋਲੋਂ।
ਹੂੰ ਹੂੰ।
ਆਹ ਦੇਖੋ ਤੁਸੀਂ, ਆਪਾਂ ਇਹ ਗੱਡੀ ਆ ਹੁਣ ਪੇਂਟ ਤੇ ਆ ਜੀ, ਆਹ ਪ੍ਰਾਈਮਰ ਦੇਖੋ, ਪੂਰਾ ਫਿਨਿਸ਼ਿੰਗ ਵਿੱਚ ਪ੍ਰਾਈਮਰ ਪਾਇਆ ਹੋਇਆ, ਪੂਰਾ ਤਸੱਲੀ ਨਾਲ।
ਅੱਛਾ, ਉਹ ਵਾਕਈ ਯਾਰ ਵੀਰੇ ਇਹ ਤਾਂ ਹੱਥ ਲਗਾਓ ਤਾਂ ਐ ਬਿਲਕੁਲ ਸਲਿੱਪ ਕਰਦਾ ਪਿਆ ਵੀ, ਲੱਗ ਨਹੀਂ ਰਿਹਾ ਕਿ ਤੁਸੀਂ ਤੇ ਡੈਂਟਿੰਗ ਪੇਂਟਿੰਗ ਕੀਤੀ ਹੋਈ ਹੈ ਵੀ।
ਹਾਂਜੀ, ਬਿਲਕੁਲ ਬਿਲਕੁਲ।
ਹੂੰ।
ਇਹ ਪੂਰੀ ਗੱਡੀ ਹੈਗੀ ਤਾਂ ਇਹ 21 ਮਾਡਲ ਗੱਡੀ ਆ, ਪਰ 25,000 ਚੱਲੀ ਆ ਸਾਰੀ।
ਅੱਛਾ।
ਬਾਈ ਉਹਨੇ ਕਹਿੰਦੇ ਯਾਰ ਸਾਡੀ ਨਵੀਂ ਗੱਡੀ ਆ ਵੀ ਸ਼ੋਰੂਮ ਕੰਡੀਸ਼ਨ ਦੁਬਾਰੇ ਬਣਾ ਕੇ ਦਿਓ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ।
ਹਾਂ ਹਾਂ।
ਉਹਨਾਂ ਨੇ ਐਕਚੁਅਲੀ ਲਈ ਸਿੱਖਣ ਲਈ ਸੀ ਗੱਡੀ, ਇਹ ਨਵੀਂ ਗੱਡੀ ਤੋਂ ਸਿੱਖੀ ਬੰਦੇ ਨੇ। ਕਹਿੰਦੇ ਬਾਈ ਤੁਹਾਡੇ ਤੋਂ ਕਰਾਉਣੀ ਅੱਜ।
ਮੈਨੂੰ ਤਾਂ ਲੱਗਦਾ ਜਦੋਂ ਗੱਡੀ ਤਿਆਰ ਹੋ ਗਈ ਯਾਨੀ ਸ਼ੋਰੂਮ ਵਾਲਿਆਂ ਨੂੰ ਭੁਲੇਖਾ ਪੈ ਜਾਣਾ ਯਾਰ ਕਿ ਗੱਡੀ ਯਾਰ ਅੱਜ ਹੀ ਕਢਾ ਕੇ ਲੈ ਕੇ ਆਇਆ ਬਾਈ ਸ਼ੋਰੂਮ ਹੈ ਜੀ।
ਹਾਂ ਬਿਲਕੁਲ ਵੀਰੇ ਬਿਲਕੁਲ।
ਹਾਂਜੀ।
ਬਾਈ ਹੁਣਾਂ ਦੀਆਂ ਅੱਗੇ ਵੀ ਗੱਡੀਆਂ ਆਈਆਂ, ਇਹ ਵੀ ਹੁਣ ਗੱਡੀ ਭੇਜੀ ਆ ਬਾਈ ਹੁਣਾਂ ਨੇ।
ਹੂੰ।
ਗੱਡੀ ਦੀ ਪੂਰੀ ਫਿਨਿਸ਼ਿੰਗ ਕਰਕੇ ਦੇਵਾਂਗੇ, ਤੁਸੀਂ ਦੇਖ ਸਕਦੇ ਹੋ।
ਸੋ ਦੇਖ ਸਕਦੇ ਹੋ, ਤੁਹਾਨੂੰ ਫੇਰ ਦਿਖਾਵਾਂਗੇ ਕੈਮਰੇ ਵਾਲੇ ਵੀ ਕਹਾਂਗਾ ਵੀਰੇ ਇੱਧਰ ਮਾੜਾ ਇੱਕ ਵਾਰੀ ਕੈਮਰਾ ਮਾਰ ਦੇ। ਆਹ ਦੇਖ ਸਕਦੇ ਹੋ ਕਿ ਇੱਥੇ ਹੱਥ ਲੱਗਦਾ ਨਾ ਐਨ ਹੱਥ ਬਿਲਕੁਲ ਤਿਲਕਦਾ ਜਾ ਰਿਹਾ ਕਿ ਇੰਨੀ ਵਧੀਆ ਬਾਈ ਨੇ ਫਿਨਿਸ਼ਿੰਗ ਕੀਤੀ ਹੈ, ਕਿਉਂਕਿ ਅਕਸਰ ਦੇਖਦੇ ਨੇ ਆਪਾਂ ਲੱਖਾਂ ਰੁਪਈਆ ਸਾਡਾ ਲੱਗ ਜਾਂਦਾ, ਪਰ ਸਾਨੂੰ ਉਸੇ ਤਰ੍ਹਾਂ ਦੇ ਕਹਿੰਦੇ ਨੇ ਕਿ ਉਹ ਕੁਆਲਿਟੀ ਨਹੀਂ ਮਿਲਦੀ, ਸਾਨੂੰ ਉਹ ਚੀਜ਼ ਨਹੀਂ ਮਿਲਦੀ ਜੋ ਸਾਨੂੰ ਚਾਹੀਦੀ ਆ। ਪਰ ਬਾਈ ਦਾ ਇੱਕ ਦੂਜੀ ਗੱਲ ਬਾਈ ਇਹ ਵੀ ਕਹਿ ਰਿਹਾ ਕਿ ਮੈਂ ਸਾਰਿਆਂ ਨਾਲੋਂ ਘੱਟ ਰੇਟ ਤੇ ਕੰਮ ਕਰਕੇ ਦੇ ਰਿਹਾ ਵਾਂ ਕਿ ਅਗਰ ਤੁਹਾਡੇ ਪੈਸੇ ਫਜ਼ੂਲ ਨਹੀਂ ਜਾਣਗੇ ਤਾਂ ਵੀਡੀਓ ਨੂੰ ਵੀ ਸੇਵ ਕਰਕੇ ਰੱਖ ਲਓ। ਅਗਰ ਤੁਸੀਂ ਸੋਚ ਰਹੇ ਹੋ ਅਸੀਂ ਕਿਹੜਾ ਕਾਰੀਗਰ ਕੋਲ ਜਾਈਏ, ਤੇ ਨਰਿੰਦਰ ਸਿੰਘ ਜਿਹੜਾ ਵੀਰ ਹੈ ਖਵਾਜਕੇ ਤੋਂ ਰਾਹਾ ਰੋਡ ਖਵਾਜਕੇ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੈ, ਕਾਫੀ ਇਹਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀਆਂ ਨੇ। ਵੀਰੇ ਕਿੰਨਾ ਕੁ ਖਰਚਾ ਆ ਜਾਂਦਾ ਐਸਟੀਮੇਟ?
ਵੀਰੇ ਦੇਖੋ, ਆਪਾਂ ਮੰਨ ਕੇ ਚੱਲੋ ਕੰਡੀਸ਼ਨ ਦੇ ਹਿਸਾਬ ਨਾਲ, ਗੱਡੀ ਦੀ ਕੰਡੀਸ਼ਨ ਕਿਹੋ ਜਿਹੀ ਕੰਡੀਸ਼ਨ ਦੇ ਵਿੱਚ ਆਈ ਆ, ਉਸ ਹਿਸਾਬ ਨਾਲ ਆਪਾਂ ਰੇਟ ਦੱਸੀਦਾ, ਬਿਲਕੁਲ ਘੱਟ ਰੇਟ। ਬੰਦਾ ਸਾਡੇ ਤੋਂ ਐਸਟੀਮੇਟ ਵੀ ਲੈ ਸਕਦਾ, ਅਸੀਂ ਦੱਸ ਸਕਦੇ ਹਾਂ ਅਗਲੇ ਨੂੰ, ਪਰ ਕੰਡੀਸ਼ਨ ਦੇ ਅਕੋਰਡਿੰਗ। ਹਾਂਜੀ, ਤੇ ਮੰਨ ਕੇ ਚੱਲੋ 10 ਕੁ ਦਿਨ ਵਿੱਚ ਅਸੀਂ ਗੱਡੀ ਵਧੀਆ ਪੇਂਟ ਕਰਕੇ ਦੇ ਦਿੱਤੀ ਆ।
ਤੇ ਕਿੰਨੇ ਦਿਨ ਚ ਗੱਡੀ ਤਿਆਰ ਕਰਕੇ ਦੇ?
10 ਕੁ, ਹਾਂਜੀ, ਫੁੱਲ ਗੱਡੀ 10 ਕੁ ਦਿਨ ਵਿੱਚ, ਜਿੰਨੀ ਮਰਜ਼ੀ ਡੈਂਟਿੰਗ ਪੈਂਟਿੰਗ ਹੋਵੇ, 10 ਕੁ ਦਿਨ ਵਿੱਚ ਵਧੀਆ ਕਰ ਦਈਦੀ ਆ।
ਪੂਰੀ ਪੇ। ਠੀਕ ਠੀਕ।
ਹਾਂਜੀ, ਬਾਕੀ ਤੁਹਾਨੂੰ ਪੇਂਟ ਹੋਈ ਗੱਡੀ ਵੀ ਆਪਾਂ ਦਿਖਾਉਂਦੇ ਹਾਂ ਜੀ, ਪੇਂਟ ਹੋਈ ਗੱਡੀ ਵੀ ਆਈ ਆ ਆਪਣੇ ਕੋਲ।
ਹਾਂਜੀ।
ਤੇ ਆਹ ਦੇਖ ਸਕਦੇ ਹੋ, ਆਪਣੀ ਪੇਂਟ ਕੀਤੀ ਹੋਈ ਗੱਡੀ ਆ ਜੀ। ਹਾਂ ਦੇਖੋ, ਹਾਂਜੀ
ਅੱਛਾ, ਇਹ ਪੇਂਟ ਕੀਤੀ ਹੋਈ ਆ? ਯਾਰ ਵੀਰੇ ਇਹ ਤਾਂ ਐਂ ਲੱਗ ਰਿਹਾ ਜਿੱਦਾਂ ਸ਼ੋਰੂਮ ਦਾ ਹਾਲੇ ਤੁਸੀਂ ਸਮਾਨ ਲਗਾਉਣਾ, ਅੱਧਾ ਕੁ ਸਮਾਨ ਲੱਗਿਆ, ਅੱਧਾ ਕੁ ਰਹਿੰਦਾ ਵਾ।
ਹਾਂਜੀ ਹਾਂਜੀ, ਇਹ ਅਜੇ ਪੇਂਟ ਹੀ ਮਾਰੀ ਆ ਜੀ।
ਅੱਛਾ।
ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਤੇ ਫਿਨਿਸ਼ਿੰਗ ਦੇਖ ਸਕਦੇ ਹੋ, ਚਾਹੇ ਵਿੱਚ ਮੂੰਹ ਦੇਖ ਲਓ ਜੀ,
ਬਿਲਕੁਲ ਐਂ ਲੱਗਦੀ ਅੱਧੀ ਸ਼ੋਰੂਮ ਕਢਾ ਕੇ ਲਿਆਏ ਆ ਜੀ।
ਹਾਂਜੀ ਹਾਂਜੀ, ਤੁਸੀਂ ਇੱਧਰ ਆ ਕੇ ਦੇਖ ਸਕਦੇ ਹੋ।
ਹਾਂਜੀ,
ਗੱਡੀ ਦੀ ਕੰਡੀਸ਼ਨ ਦੇਖੋ, ਵਿੱਚ ਚਾਹੇ ਮੂੰਹ ਦੇਖ ਲਓ ਜੀ, ਤੁਸੀਂ ਆਪ ਦੇਖੋ।
ਹਾਂ ਸਹੀ ਗੱਲ ਹੈ ਵੀਰੇ ਯਾਰ, ਮੈਨੂੰ ਤਾਂ ਲੱਗਦਾ ਯਾਰ ਬਾਈ ਨਾਲ ਗੱਲ ਕਰਾ, ਜਦੋਂ ਉਹਨੇ ਸੇਲ ਕਰਨੀ ਮੈਂ ਹੀ ਗੱਡੀ ਲੈ ਜਾਂਦਾ ਯਾਰ, ਇਸ ਹਿਸਾਬ ਨਾਲ ਲੱਗ ਰਹੀ ਗੱਡੀ ਹੈ ਤੇ ਬਾਕੀ ਯਾਰ ਜੀ ਚਲੋ ਘਰੇ।
ਨਹੀਂ ਨਹੀਂ, ਇਹ ਵੈਸੇ ਬੰਦੇ ਨੇ ਖਾਸ ਘਰੇਲੂ ਗੱਡੀ ਆ ਬਾਈ ਉਹਨਾਂ ਨੇ ਆਪਣੇ ਤੋਂ ਤਿਆਰ ਕਰਵਾਈ ਆ। ਤੁਸੀਂ ਗੱਡੀ ਤੇ ਆਹ ਇਹਦੇ ਬੰਪਰ ਤਿਆਰ ਹੋ ਰਹੇ ਆ ਜੀ ਇਹੀ ਗੱਡੀ ਦੇ।
ਹਾਂ ਹਾਂਜੀ,
ਆਪਾਂ ਹੁਣ ਬੰਪਰ ਵੀ ਇਹ ਕੀਤੇ ਪੁਰਾਣੇ ਹੀ ਤਿਆਰ ਆ, ਤੇ ਆਪਾਂ ਉਹੀ ਬੰਪਰ ਇਹਦੇ ਬਿਲਕੁਲ ਨਿਊ ਕੰਡੀਸ਼ਨ 'ਚ ਬਣਾ ਦੇਣੇ ਆ ਜੀ।
ਅੱਛਾ, ਹੂੰ ਹੂੰ ਬਿਲਕੁਲ ਨਹੀਂ ਸਹੀ ਗੱਲ, ਨਵੇਂ ਬਣਾ ਦੇਣੇ ਆ, ਸਹੀ ਗੱਲ ਵੀਰੇ।
ਹੈਗੇ ਪੁਰਾਣੇ ਆ ਪਰ ਆਪਾਂ ਬਣਾ ਨਵੇਂ ਦੇਣੇ ਆ ਜੀ। ਹਾਂਜੀ ਹਾਂਜੀ,
ਵੀਰੇ ਯਾਰ ਵਾਕਈ ਯਾਰ ਪਤਾ ਤਾਂ ਉਹ ਨਰਿੰਦਰ ਸਿੰਘ ਬੜਾ ਨਾਮ ਸੁਣਿਆ ਜੀ ਬਾਈ ਦਾ, ਮੈਂ ਕਿਹਾ ਚੱਲ ਖਵਾਜ ਗਿਆ ਅੱਜ ਪੰਜਾਬ ਨਿਊਜ਼ ਚੈਨਲ ਵਾਲੇ, ਕਿਉਂਕਿ ਅਕਸਰ ਦੇਖਦੇ ਨੇ ਕਿ ਕਾਫੀ ਲੋਕ ਚੈਨਲ ਪਸੰਦ ਵੀ ਕਰਦੇ ਆ। ਉਹ ਸਾਡਾ ਮਕਸਦ ਸੱਚ ਦਿਖਾਣਾ, ਇਹ ਨਹੀਂ ਕਿ ਪੈਸੇ ਦੋ ਪੈਸੇ ਵੱਧ ਲੈ ਕੇ ਉਹ ਝੂਠ ਬੋਲ ਕੇ ਉਹਨੂੰ ਗਲਤ ਤਰੀਕੇ ਨਾਲ ਦਿਖਾਇਆ ਜਾਵੇ, ਕਿਉਂਕਿ ਲੋਕ ਹਰ ਇੱਕ ਨੇ ਜਿਹਨੇ ਇੱਥੇ ਲੈ ਕੇ ਆਉਣਾ ਵਾ ਉਹ ਪੈਸੇ ਖਰਚਣ ਵਾਸਤੇ ਇੱਥੇ ਆ ਰਿਹਾ
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਪਰ ਤੁਹਾਨੂੰ ਮਤਲਬ ਤੁਹਾਡੀਆਂ ਬਹੁਤ ਵੀਡੀਓ ਦੇਖੀਆਂ ਨੇ, ਤੁਹਾਨੂੰ ਸਾਡੇ ਯਾਰ ਦੋਸਤ ਵੀ ਮਿਲੇ ਆ, ਉਹਨਾਂ ਨੇ ਵੀ ਦੱਸਿਆ ਬਾਈ ਬਾਈ ਬਿਲਕੁਲ ਸੱਚ ਦਾ ਸਾਥ ਦਿੰਦਾ ਵਾ। ਤੇ ਤੁਹਾਡੀਆਂ ਬਹੁਤ ਵੀਡੀਓ ਅਸੀਂ ਲਾਈਕ ਵੀ ਕੀਤੀਆਂ, ਸ਼ੇਅਰ ਵੀ ਕੀਤੀਆਂ, ਤੇ ਹੁਣ ਤੱਕ ਵੀ ਦੇਖਦੇ ਹੁੰਦੇ ਆ। ਤੁਸੀਂ ਬਹੁਤ ਵਧੀਆ ਯਾਨੀ ਦੀ ਸੱਚ ਦਿਖਾਉਂਦੇ ਹੋ ਅਗਲੇ ਨੂੰ। ਸਾਡਾ ਵੀ ਮਨ ਕਰਦਾ ਵੀ ਇਹੋ ਜਿਹੇ ਬੰਦੇ ਨੂੰ ਬੁਲਾਇਆ ਜਾਵੇ ਕਿ ਸਾਡਾ ਕੰਮ ਦੇਖੇ ਅਗਲਾ, ਸਾਡਾ ਖੁਸ਼ ਹੋਵੇ। ਕੋਈ ਵੀ ਅਗਲਾ ਆਉਂਦਾ ਯਾਰ, ਅਗਲੇ ਦੀ ਖੂਨ ਪਸੀਨੇ ਦੀ ਕਮਾਈ ਹੁੰਦੀ ਆ।
ਜੀ। ਜੀ
ਕੱਲ੍ਹ ਨੂੰ ਆਪਾਂ ਉਹਦੇ ਨਾਲ ਕਰਾਂਗੇ ਮਾੜਾ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ, ਲੇਕਿਨ ਜਿਹੜੀ ਚੀਜ਼ ਹੈ ਉਹ ਹੈ ਜੀ।
ਸਹੀ ਹੈ। ਨਹੀਂ ਵਾਕਈ ਯਾਰ ਵੀਰੇ ਦੇਖਦਾ ਤਸੱਲੀ ਨਾਲ ਕੰਮ ਕਰ ਰਿਹਾ ਬਾਈ, ਦੇਖ ਲਓ ਸਰ।
ਆਹ ਦੇਖੋ ਤੁਸੀਂ, ਹਾਂ ਹਾਂਜੀ, ਇਹ ਵੀ ਆਪਣੇ ਭਰਾ ਨੇ ਆ, ਸਾਰੇ ਮੁੰਡੇ ਮੇਰੇ ਕੋਲ ਕੰਮ ਕਰਦੇ ਆ, ਬਹੁਤ ਵਧੀਆ ਕੰਮ ਕਰਦੇ ਆ, ਮਜਾਈ ਕਰ ਰਹੇ ਆ ਤੇ ਪੂਰਾ ਇਹ ਇਹਨਾਂ ਨੇ ਸਾਰਾ ਤਿਆਰ ਕਰਕੇ ਦੇਣਾ, ਪੇਂਟ ਮੈਂ ਆਪ ਮਾਰਨਾ ਜੀ।
ਹਾਂਜੀ, ਹੂੰ ਅੱਛਾ, ਪੇਂਟ ਤੁਸੀਂ ਆਪ ਸਾਰਾ ਮਸ਼ੀਨੀ ਵਰਕ ਕੰਮ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਸਭ ਕੁਝ ਮਸ਼ੀਨੀ ਕਰਕੇ ਆਪਾਂ ਡਰਾਈ ਡੈਂਟਿੰਗ ਵੀ ਕਰੀ ਦੀ ਆ ਗੱਡੀ।
ਹਾਂ, ਤੇ ਜਿਹੜੇ ਪੇਂਟ ਯੂਜ਼ ਕਰਦੇ ਆ ਗਰੰਟੀ ਕੰਪਨੀ ਦੇ ਹੁੰਦੇ ਨੇ ਆਪਣੇ ਕੋਲ?
ਕੰਪਨੀ ਜੀ, ਆਪਣੇ ਕੋਲ 5 ਸਾਲ ਦੀ ਗਾਰੰਟੀ ਹੁੰਦੀ ਹੈ ਜੀ ਪੇਂਟ ਦੀ।
ਅੱਛਾ ਅੱਛਾ, ਹੂੰ
ਲੱਗੇ ਵੱਜੇ ਨਾ, ਸਾਡੀ ਕੋਈ ਪੇਪੜੀ ਬਣਨੀ, ਕੁਛ ਲੈਕਰ 'ਚ ਪ੍ਰੋਬਲਮ ਨਹੀਂ, ਪੇਂਟ 'ਚ ਪ੍ਰੋਬਲਮ ਨਹੀਂ, ਅਸੀਂ ਜ਼ਿੰਮੇਵਾਰ ਬੈਠੇ ਹਾਂ।
ਤਾਂ 5 ਸਾਲ ਦੀ ਗਰੰਟੀ ਵੀ ਦੇ ਰਹੇ ਹੋ ਵੀਰੇ?
5 ਸਾਲ ਦੀ ਗਾਰੰਟੀ ਜੀ।
ਦੇਖ ਲਾ, ਦੇਖ ਮੇਰਾ ਵੀਰ, ਹੁਣ ਮੇਨ ਗੱਲ ਤੇ ਆਪਾਂ ਆ ਗਏ, ਕਿਉਂਕਿ ਸਾਹਿਲ ਮਹਿਰਾ ਹਮੇਸ਼ਾ ਸੱਚ ਦੀ ਖਬਰ ਦਿਖਾਉਂਦਾ।
ਹਾਂਜੀ ਬਿਲਕੁਲ ਜੀ।
ਜੇ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ, ਕੋਈ ਕਿਸੇ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦੀ ਸਾਨੂੰ ਕਾਲ ਆ ਜਾਂਦੀ ਹੈ ਕਿ ਬਾਈ ਨੇ ਗਰੰਟੀ ਦਿੱਤੀ ਸੀ ਤੇ ਗਰੰਟੀ ਜੋ ਬਾਈ ਮੁੱਕਰਦਾ ਪਿਆ ਵਾ, ਤੇ ਮੈਂ ਵੀਡੀਓ ਡਿਲੀਟ ਨਹੀਂ ਕਰਨੀ ਤੇ ਮੈਂ ਉਸ ਬਾਈ ਨਾਲ ਖੜਾਂਗਾ
ਮੈਂ ਕਿਹਾ ਜੀ ਅਸੀਂ ਬੈਠੇ ਹਾਂ, ਕੋਈ ਵੀ ਪ੍ਰੋਬਲਮ ਆਉਂਦੀ ਆ ਸਾਡੇ ਕੋਲ ਆਓ, ਪਰ ਅੱਜ ਤੱਕ ਕਦੇ ਐਵੇਂ ਦੀ ਕੰਪਲੇਂਟ ਆਈ ਨਹੀਂ ਜੀ ਕਦੇ।
ਜੀ।
12 ਸਾਲ ਦਾ ਤਜਰਬਾ ਜੀ ਮੇਰਾ ਪੇਂਟ ਦੇ ਮਾਮਲੇ 'ਚ, ਅੱਜ ਤੱਕ ਕਦੇ ਮਾੜਾ ਮਟੀਰੀਅਲ ਨਹੀਂ ਲਾਇਆ, ਮਾੜਾ ਸਮਾਨ ਨਹੀਂ ਵਰਤਿਆ ਹੈਗਾ। ਦੇਖੋ ਜੀ, ਡਰ ਉਹਨੂੰ ਹੁੰਦਾ ਜਿਹੜਾ ਮਾੜਾ ਵਰਤੂਗਾ। ਅਸੀਂ ਮਾੜਾ ਕਦੇ ਵਰਤਿਆ ਨਹੀਂ, ਨਾ ਸਾਡੇ ਨਾਲ ਹੋ ਸਕਦਾ।
ਸਹੀ ਹੈ।
ਅਤੇ ਅਸੀਂ ਪੂਰਾ ਵਧੀਆ ਕੰਮ ਕਰਕੇ ਦੇਈਦਾ 5 ਸਾਲ ਦੀ ਗਾਰੰਟੀ ਦੇ ਨਾਲ। ਹਾਂਜੀ।
ਸੋ ਦੋਸਤੋ ਹੁਣ ਤੁਸੀਂ ਲੇਟ ਨਾ ਹੋਵੋ। ਅਗਰ ਤੁਸੀਂ ਸੋਚ ਰਹੇ ਹੋ ਕਿ ਅਸੀਂ ਗੱਡੀ ਦਾ ਮੂੰਹ ਕਿੱਧਰ ਨੂੰ ਘੁਮਾਈਏ, ਕਿ ਕਿਹੜੇ ਡੈਂਟੀ ਪੈਂਟਿੰਗ ਕੋਲ ਲੈ ਕੇ ਜਾਈਏ, ਤਾਂ ਮੈਂ ਕਹਿ ਰਿਹਾ ਕਿ ਅਗਰ ਤੁਸੀਂ ਆਉਣਾ ਚਾਹੋ, ਨਰਿੰਦਰ ਸਿੰਘ ਖਵਾਜਕੇ ਤੋਂ ਮੇਰਾ ਵੀਰ ਬਹੁਤ ਵਧੀਆ ਕੰਮ ਕਰ ਰਿਹਾ। ਉਹ ਜਿਵੇਂ ਸਾਨੂੰ ਕਾਲ ਆਉਂਦੀ ਹੈ ਨਰਿੰਦਰ ਬਾਈ ਕੋਲੋਂ ਕਿ ਬਾਈ ਜੀ ਸਾਡੇ ਵੀ ਪਿੰਡ ਆਓ ਤੇ ਆਪਣੇ ਪੰਜਾਬ ਨਿਊਜ਼ ਦੇ ਉੱਤੇ ਅਕਸਰ ਤੁਸੀਂ ਸੱਚ ਦਿਖਾਉਂਦੇ ਹੋ, ਤਾਂ ਸਾਡੀ ਵੀਡੀਓ ਵਿੱਚ ਜ਼ਰੂਰ ਪਾਓ, ਤਾਂ ਜੋ ਕਿ ਇਸ ਇਲਾਕੇ ਦੇ ਜਿਹੜੇ ਲੋਕ ਸੋਚ ਰਹੇ ਨੇ ਸਾਡੇ ਜਿਹੜੇ ਗੱਡੀਆਂ ਸ਼ੌਕੀਨ ਰੱਖਣ ਵਾਲੇ ਬਾਈ, ਉਹਨੇ ਸੋਚ ਰਹੇ ਯਾਰ ਅਸੀਂ ਕੋਈ ਸਾਡੀ ਗੱਡੀ ਕੋਈ ਡੈਂਟਿੰਗ ਜਿਹੜੀ ਰਹਿ ਗਈ ਹੈ ਕਿੱਥੋਂ ਕਰਾਈਏ, ਤਾਂ ਘੱਟ ਰੇਟ ਤੇ, ਔਰ ਬਾਈ ਗਰੰਟੀ ਵੀ ਜਿਹੜਾ 5 ਸਾਲ ਦੀ ਗਰੰਟੀ ਦੇ ਰਿਹਾ ਰੰਗ ਦੀ, ਕਿ ਕੋਈ ਵੀ ਦਿੱਕਤ ਆਉਂਦੀ ਆ ਤਾਂ ਮੈਂ ਇੱਥੇ ਬੈਠਾ, ਕਿਉਂਕਿ ਪੰਜਾਬ ਸਾਡੀ ਵੈਸੇ ਵੀ ਕਹਿੰਦੇ ਨੇ ਇਹ ਧਰਤੀ ਪੀਰ ਫਕੀਰਾਂ ਦੀ ਧਰਤੀ ਹੈ, ਗੁਰੂ ਸਾਹਿਬ ਦੀ ਧਰਤੀ ਹੈ, ਕਿਉਂਕਿ ਇੱਥੇ ਜਿਹੜੇ ਪੰਜਾਬੀ ਨੇ ਜੋ ਮਿਹਨਤ ਕਰਦੇ ਨੇ, ਸੱਚ ਦਾ ਸਾਥ ਦਿੰਦੇ ਨੇ। ਤੋ ਬਾਈ ਵੀਡੀਓ ਨੂੰ ਚੱਲਦੀ ਚੱਲਦੀ ਕਰ ਦਿਓ ਸ਼ੇਅਰ ਤੇ ਦਿੱਤੇ ਗਏ ਨੰਬਰ ਤੇ ਇਹਨਾਂ ਨਾਲ ਸੰਪਰਕ ਕਰੋ, ਕਿਤੇ ਦੂਰ ਨਹੀਂ, ਤੁਹਾਡੇ ਹੀ ਇਲਾਕੇ ਰਾਹੋਂ ਰੋਡ ਖਵਾਜਕੇ ਤੋਂ ਨਰਿੰਦਰ ਬਾਈ ਜੋ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਤਾਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਦੇ ਨਾਲ, ਤਾਂ ਤੁਸੀਂ ਜੁੜੇ ਰਹੋ Punjab news24 TV channel ਨਾਲ। ਸੋ ਤੁਸੀਂ ਦੇਖਦੇ ਰਹੋ ਪੰਜਾਬ 24 ਟੀਵੀ ਚੈਨਲ ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਮ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।
ਹਾਂਜੀ ਵੀਰੇ, ਆਹ ਦੇਖੋ ਆਪਾਂ ਟੱਕ ਪੱਟੀ ਲਾ ਕੇ ਹੁਣ ਇਹਦੀ ਮਜਾਈ ਕਰ ਰਹੇ ਹਾਂ। ਮਜਾਈ ਇਸ ਹਿਸਾਬ ਨਾਲ ਪ੍ਰੋਪਰ ਤਰੀਕੇ ਨਾਲ ਕਰਾਂਗੇ ਕਿ ਇਹਦੇ ਤੋਂ ਪੱਟੀ ਸਾਰੀ ਚੱਕ ਹੀ ਜਾਣੀ ਆ ਜੀ। ਜਿੱਥੇ ਡੈਂਟ ਹੋਣਾ ਡੈਂਟ ਕਵਰ ਕਰਕੇ ਫਾਈਨਲ ਵਿੱਚ ਆਪਾਂ ਮਾਰਾਂਗੇ ਜੀ ਪੇਂਟ। ਤਾਂ ਦੇਖ ਸਕਦੇ ਹੋ ਇਹਨੂੰ ਥੋੜਾ ਟਾਈਮ ਲੱਗੇਗਾ ਰਬਿੰਗ ਕਰਨ ਨੂੰ, ਤੇ ਸਾਰਾ ਬੰਪਰ ਅਸੀਂ ਰਬਿੰਗ ਕਰਕੇ ਇਸ ਤੋਂ ਬਾਅਦ ਅਸੀਂ ਪੇਂਟ ਲਈ ਇਹਨੂੰ ਯੂਜ਼ ਕਰਾਂਗੇ। ਹਾਂਜੀ, ਤੇ ਆਪਣੇ ਕੋਲ ਪੇਂਟ ਵੀ ਅੰਦਰ ਪਿਆ ਜੀ, ਮਸ਼ੀਨੀ ਪੇਂਟ ਬਣਵਾਈ ਦਾ, ਪ੍ਰੋਪਰ 00 ਕੰਮ ਕਰਕੇ ਦੇਈਦਾ ਜੀ। ਹਾਂਜੀ, ਇਹ ਨਹੀਂ ਹੈਗਾ ਵੀ ਆਪਾਂ ਆਪ ਬਣਾ ਲਿਆ ਜਾਂ ਨਹੀਂ, ਜਿਹੜਾ ਗੱਡੀ ਆਉਂਦੀ ਸਾਡੇ ਕੋਲ ਉਹਦਾ ਇੱਕ ਕੋਡ ਹੁੰਦਾ, ਉਸ 'ਤੇ ਹੀ ਪੇਂਟ ਬਣੇਗਾ। ਤੇ ਆਪਣੀ ਇੰਸਟਾਗ੍ਰਾਮ 'ਤੇ ਆਈਡੀ ਹੈਗੀ ਆ ਸੋਆਣ ਕਾਰ ਵਰਕਸ਼ਾਪ ਖਵਾਜਕੇ ਜੀ। ਹਾਂਜੀ, ਸੋਆਣ ਕਾਰ ਵਰਕਸ਼ਾਪ ਖਵਾਜਕੇ। ਮੇਰਾ ਨੰਬਰ ਹੈਗਾ ਜੀ 70533 33318, 70533 33318 ਜੀ ਮੇਰਾ ਨੰਬਰ। ਸੋ ਤੁਸੀਂ ਵੀ ਆਪਣੀ ਗੱਡੀ ਕਰਵਾ ਸਕਦੇ ਹੋ, ਸੋ ਵਿਜ਼ਿਟ ਕਰੋ ਜੀ ਸੋਆਣ ਕਾਰ ਵਰਕਸ਼ਾਪ ਖਵਾਜਕੇ। ਧੰਨਵਾਦ।